ਦੁਨੀਆ ਵਿੱਚ ਪੰਜਾਬੀ ਭਾਸ਼ਾ ਬੋਲਣ ਵਾਲਿਆਂ ਦੀ ਕਿੰਨੀ ਆਬਾਦੀ ਹੈ, ਇਸ ਸਵਾਲ ਦਾ ਕੋਈ ਪੱਕਾ ਜਵਾਬ ਆਮ ਤੌਰ ਉੱਤੇ ਨਹੀਂ ਮਿਲਦਾ। ਮੈਂ ਪੰਜਾਬੀਆਂ ਦੀ ਕੁੱਲ ਆਬਾਦੀ ਬਾਰੇ ਕਈ ਲੋਕਾਂ ਦੀਆਂ ਗੱਲਾਂ ਸੁਣਦਾ ਰਹਿੰਦਾ ਅਤੇ ਉਹਨਾਂ ਦੀਆਂ ਲਿਖਤਾਂ ਪੜ੍ਹਦਾ ਰਹਿੰਦਾ ਹਾਂ। ਅਸਲ ਵਿੱਚ ਇਹ ਮਸਲਾ 1947 ਦੀ ਵੰਡ ਤੋਂ ਬਾਅਦ ਪੈਦਾ ਹੋਇਆ ਹੈ। ਪਹਿਲਾਂ ਤਾਂ ਪੰਜਾਬ ਇਕੱਠਾ ਹੀ ਸੀ ਅਤੇ ਵੱਡੀ ਗਿਣਤੀ ਵਿੱਚ ਪੰਜਾਬੀ ਪੰਜਾਬ ਨੂੰ ਛੱਡ ਕੇ ਕਿਸੇ ਹੋਰ ਪਾਸੇ ਮੂੰਹ ਨਹੀਂ ਸਨ ਕਰਦੇ। ਉਂਝ ਵੀ ਪਹਿਲਾਂ ਇਸ ਤਰ੍ਹਾਂ ਦੀਆਂ ਕੋਈ ਸਹੂਲਤਾਂ ਵੀ ਨਹੀਂ ਸਨ ਜੋ ਬਾਅਦ ਵਿੱਚ ਹੋਈਆਂ, ਜਿਵੇਂ ਜਹਾਜ਼, ਰੇਲ, ਬੱਸ ਅਤੇ ਸੜਕਾਂ ਆਦਿ। ਪੰਜਾਬ ਦੇ ਕਿਸੇ ਪਾਸੇ ਵੀ ਸਿੱਧਾ-ਸਿੱਧਾ ਸਮੁੰਦਰ ਨਹੀਂ ਸੀ ਲੱਗਦਾ। ਸਮੁੰਦਰ ਇੱਥੋਂ ਦੂਰ ਦੱਖਣ ਵਾਲੇ ਪਾਸੇ ਹੈ। ਉਸ ਪਾਸੇ ਸਿੰਧ, ਬਲੋਚਿਸਤਾਨ ਅਤੇ ਰਾਜਸਥਾਨ ਦਾ ਇਲਾਕਾ ਲੱਗਦਾ ਹੈ। ਬਾਕੀ ਪਾਸਿਆਂ ਵੱਲ ਤਾਂ ਸਮੁੰਦਰ ਹੈ ਹੀ ਨਹੀਂ, ਨਾ ਤਾਂ ਅਫ਼ਗਾਨਿਸਤਾਨ ਵੱਲ, ਨਾ ਚੀਨ ਵੱਲ, ਨਾ ਦਿੱਲੀ ਅਤੇ ਨਾ ਹੀ ਬਿਹਾਰ ਵੱਲ। ਪੰਜਾਬੀ ਉਂਝ ਵੀ ਆਪਣਾ ਘਰ-ਬਾਰ ਛੱਡ ਕੇ ਦੂਜੇ ਦੇਸ਼ਾਂ ਵੱਲ ਪ੍ਰਵਾਸ ਕਰਨ ਲਈ ਛੇਤੀ ਤਿਆਰ ਨਹੀਂ ਸਨ ਹੁੰਦੇ। ਇਨਸਾਨ ਉਸ ਵੇਲੇ ਹੀ ਘਰ-ਬਾਰ ਛੱਡ ਕੇ ਜਾਂਦਾ ਹੈ ਜਦੋਂ ਭੁੱਖ ਤੋਂ ਬੇਜ਼ਾਰ ਹੋ ਜਾਂਦਾ ਹੈ, ਜਿਵੇਂ ਕਿ ਅੱਜ-ਕੱਲ੍ਹ ਦੋਵਾਂ ਪੰਜਾਬਾਂ ਦੇ ਲੋਕ ਆਪਣਾ ਮੁਲਕ ਛੱਡ ਕੇ ਯੂਰਪ ਅਤੇ ਹੋਰ ਦੂਜੇ ਮੁਲਕਾਂ ਵੱਲ ਜਾ ਰਹੇ ਨੇ। ਪੰਜਾਬ ਵਿੱਚ ਜ਼ਮੀਨ ਚੰਗੀ ਅਤੇ ਜ਼ਰਖੇਜ਼ ਸੀ ਅਤੇ ਸਾਲ ਦੇ ਦਾਣੇ ਖਾਣ-ਪੀਣ ਵਾਸਤੇ ਆ ਜਾਂਦੇ ਸਨ। ਪੰਜਾਬ ਉੱਤੇ ਹਮਲਾ ਕਰਨ ਵਾਲੇ ਪਠਾਣ, ਮੁਗ਼ਲ ਅਰਬ ਅਤੇ ਅਖ਼ੀਰ ਵਿੱਚ ਅੰਗਰੇਜ਼ ਭੁੱਖੇ ਮਰਦੇ ਹੋਏ ਵੀ ਆਪਣੇ ਇਲਾਕੇ ਛੱਡ ਕੇ ਇਸ ਮੁਲਕ ਉੱਤੇ ਹਮਲਾਵਰ ਹੋਏ ਡੰਡੀ। 1947 ਤੋਂ ਪਹਿਲਾਂ ਮਰਦਮਸ਼ੁਮਾਰੀਆਂ ਹੁੰਦੀਆਂ ਸਨ ਡੰਡੀ। ਪੰਜਾਬ ਦੀ ਵੰਡ ਤੋਂ ਬਾਅਦ ਅਸਲ ਮੁਸੀਬਤ ਖੜ੍ਹੀ ਹੋਈ। ਇੱਕ ਤਾਂ ਪੰਜਾਬ ਸ਼ੁਰੂ ਵਿੱਚ ਹੀ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਅਤੇ ਦੂਜਾ ਭਾਰਤੀ ਪੰਜਾਬ ਦੇ ਅੱਗੇ ਤਿੰਨ ਹਿੱਸੇ ਕਰ ਦਿੱਤੇ ਗਏ ਡੰਡੀ। ਦਿੱਲੀ ਅਤੇ ਇਸਲਾਮਾਬਾਦ, ਜੋ ਕਦੇ ਪੰਜਾਬ ਦਾ ਹੀ ਹਿੱਸਾ ਹੁੰਦੇ ਸਨ, ਇਹਨਾਂ ਦੋਵਾਂ ਨੂੰ ਪੰਜਾਬ ਵਿੱਚੋਂ ਕੱਢ ਦਿੱਤਾ ਗਿਆ ਡੰਡੀ। 1947 ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੀਆਂ ਲੜਾਈਆਂ ਕਾਰਨ ਪੰਜਾਬ ਦੇ ਦੋਵੇਂ ਹਿੱਸਿਆਂ ਦਾ ਮੇਲ-ਮਿਲਾਪ ਜਾਂ ਰਾਬਤਾ ਨਹੀਂ ਰਿਹਾ ਡੰਡੀ। ਵੀਜ਼ੇ ਦੀਆਂ ਵੀ ਪਾਬੰਦੀਆਂ ਰਹੀਆਂ ਅਤੇ ਉਸ ਮਗਰੋਂ ਸਰਹੱਦ ਉੱਤੇ ਕੰਡਿਆਂ ਵਾਲੀ ਤਾਰ ਵੀ ਲੱਗ ਗਈ ਡੰਡੀ। ਹੁਣ ਤਮਾਮ ਪੰਜਾਬੀਆਂ ਦਾ ਇੰਟਰਨੈੱਟ ਦੀ ਵਜ੍ਹਾ ਨਾਲ ਆਪਸ ਵਿੱਚ ਰਾਬਤਾ ਹੋ ਗਿਆ ਹੈ ਡੰਡੀ। ਪੰਜਾਬੀਆਂ ਦੀ ਆਬਾਦੀ ਬਾਰੇ ਨੈੱਟ ਤੋਂ ਵੀ ਅੰਕੜੇ ਮਿਲ ਜਾਂਦੇ ਹਨ ਡੰਡੀ। ਪਰ ਪੰਜਾਬ ਦੇ ਲੋਕਾਂ ਦਾ ਆਪਸ ਵਿੱਚ ਮਿਲਵਰਤਨ ਹਾਲੇ ਵੀ ਬਹੁਤ ਥੋੜ੍ਹਾ ਹੈ ਡੰਡੀ। ਚੜ੍ਹਦੇ ਪੰਜਾਬ ਦੇ ਲੋਕਾਂ ਨੂੰ ਲਹਿੰਦੇ ਪੰਜਾਬ ਵਿੱਚ ਵੱਸਦੇ ਪੰਜਾਬੀਆਂ ਦੀ ਆਬਾਦੀ ਦਾ ਕੋਈ ਬਹੁਤਾ ਇਲਮ ਨਹੀਂ ਹੁੰਦਾ ਡੰਡੀ। ਲਹਿੰਦੇ ਪੰਜਾਬ ਦੇ ਵਾਸੀ ਚੜ੍ਹਦੇ ਪੰਜਾਬ ਦੇ ਤਿੰਨ ਟੁਕੜਿਆਂ ਵਿੱਚ ਵੰਡਣ ਦੀ ਵਜ੍ਹਾ ਨਾਲ ਭੱਬਲ ਭੂਸੇ ਵਿੱਚ ਪਏ।